ਉਹ ਆ ਕਿੰਨੀ ਤੇਜ਼ ਹੋ ਗਈ ਅਮਾ, ਬਿਜਲੀ ਲਿਸ਼ਕਦੀ ਵੀ, ਚਲੀਏ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਦਾ ਵਲੌਗ ਜਿਹੜਾ ਆ ਉਹ ਮੈਂ ਤੁਹਾਡੇ ਨਾਲ ਸਵੇਰ ਤੋਂ ਸ਼ੁਰੂ ਕਰਨ ਲੱਗੀ ਆ। ਅੱਜ ਦਾ ਜਿਹੜਾ ਮੌਸਮ ਆ ਬਹੁਤ ਹੀ ਸੁਹਾਵਣਾ ਆ। ਇਸ ਵਾਰ ਜਿਹੜੀ ਬਾਰਿਸ਼ ਆ ਬਹੁਤ ਘੱਟ ਹੋਈ ਆ, ਬਟ ਇਸ ਅੱਜ ਜਿਹੜਾ ਆ ਅੱਜ ਦਾ ਦਿਨ ਫੁੱਲ ਜਿਹੜਾ ਆ ਉਹ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਸੀਗੀ। ਸੋ ਮੈਂ ਹੁਣ ਆ ਗਈ ਆ ਥੱਲੇ, ਮੈਂ ਕਿਹਾ ਚਲੋ ਕੋਠੇ 'ਤੇ ਜਾ ਕੇ ਪਹਿਲਾਂ ਵੈਦਰ ਚੈੱਕ ਕਰਕੇ ਆਉਂਦੇ ਹਾਂ। ਸੋ ਸਭ ਤੋਂ ਪਹਿਲਾਂ ਕਿਚਨ ਵਿੱਚ ਆ ਕੇ ਸਭ ਤੋਂ ਪਹਿਲਾਂ ਕੰਮ ਹੁੰਦਾ ਆ ਚਾਹ ਬਣਾਉਣ ਦਾ, ਬਟ ਮੈਂ ਪਹਿਲਾਂ ਜਿਹੜਾ ਆ ਇੱਕ ਗਲਾਸ ਪਾਣੀ ਦਾ ਗਰਮ ਕਰਨਾ ਆ ਅਤੇ ਉਹ ਪੀਣਾ ਆ। ਉਸ ਤੋਂ ਬਾਅਦ ਮੈਂ ਜਿਹੜੀ ਆ ਉਹ ਚਾਹ ਪੀਣੀ ਆ। ਕਹਿੰਦੇ ਆ ਕਿ ਖਾਲੀ ਪੇਟ ਜਿਹੜੀ ਆ ਉਹ ਚਾਹ ਨਹੀਂ ਪੀਣੀ ਚਾਹੀਦੀ। ਵੈਸੇ ਵੀ ਸਵੇਰੇ ਉੱਠ ਕੇ ਜਿਹੜਾ ਆ ਸਭ ਤੋਂ ਪਹਿਲਾਂ ਪਾਣੀ ਦਾ ਇੱਕ ਗਲਾਸ ਪੀਣਾ ਚਾਹੀਦਾ ਆ, ਕਿਉਂਕਿ ਮੇਰੀ ਜਿਹੜੀ ਮੋਰਨਿੰਗ ਰੂਟੀਨ ਆ ਉਹ ਸਵੇਰ ਤੋਂ ਸ਼ੁਰੂ ਹੋ ਜਾਂਦੀ ਆ ਛੇ ਵਜੇ ਤੋਂ। ਤਾਂ ਮੈਂ ਪਹਿਲਾਂ ਇਸ਼ਨਾਨ ਕਰਨਾ ਹੁੰਦਾ ਆ, ਫਿਰ ਪਾਠ ਕਰਨਾ ਹੁੰਦਾ ਹੈ, ਫਿਰ ਬਾਅਦ ਵਿੱਚ ਹੀ ਕੁਝ ਖਾਂਦੀ ਹਾਂ। ਸੋ ਅੱਜ ਜਿਹੜਾ ਆ ਉਹ ਪਲੈਨ ਬਣਿਆ ਆ ਕਿ ਆਲੂ ਵਾਲੀ ਰੋਟੀ ਬਣਾਉਂਦੇ ਆ। ਸਾਡੇ ਘਰ ਆਲੂ ਵਾਲੀ ਰੇ ਜਿਹੜੀ ਰੋਟੀ ਆ ਉਹ ਬਹੁਤ ਹੀ ਜਲਦੀ ਜਲਦੀ ਬਣ ਜਾਂਦੀ ਆ, ਕਿਉਂਕਿ ਜਿੱਦਣ ਸਵੇਰੇ ਸਵੇਰੇ ਜਿਹੜਾ ਸਬਜ਼ੀ ਨਾ ਬਣਾਉਣੀ ਹੋਵੇ ਉੱਦਣ ਜਿਹੜੀ ਆ ਉਹ ਆਲੂ ਵਾਲੀ ਰੋਟੀ ਬਣਾ ਲਈਦੀ ਆ। ਇੱਧਰ ਜਿਹੜੀ ਆ ਉਹ ਬਾਰਿਸ਼ ਵੀ ਸ਼ੁਰੂ ਹੋ ਗਈ ਆ ਅਤੇ ਮੈਂ ਜਿਹੜੀ ਆ ਆਲੂ ਜਿਹੜੇ ਉਬਲਣ ਵਾਸਤੇ ਰੱਖ ਦਿੱਤੇ ਆ ਅਤੇ ਜਿਹੜਾ ਪਾਣੀ ਆਪਣੇ ਗਲਾਸ ਵਿੱਚ ਪਾ ਕੇ ਰੱਖ ਲਿਆ ਆ ਅਤੇ ਇੱਧਰ ਜਿਹੜੀ ਆ ਉਹ ਚਾਹ ਬਣਨ ਵਾਸਤੇ ਰੱਖ ਦਿੱਤੀ ਆ। ਸਵੇਰੇ ਮੈਂ ਚਾਹ ਦੇ ਵਿੱਚ ਜਿਹੜਾ ਥੋੜ੍ਹੀ ਜਿਹੀ ਕਾਲੀ ਮਿਰਚ, ਹਰੀ ਇਲਾਚੀ ਦਾ ਪਾਊਡਰ ਅਤੇ ਨਾਲ ਚਾਹ ਪੱਤੀ ਅਤੇ ਚੀਨੀ ਪਾ ਕੇ ਜਿਹੜੀ ਉਹ ਚਾਹ ਬਣਾਉਂਦੀ ਹਾਂ। ਜਿਹੜੀ ਕਾਲੀ ਮਿਰਚ ਹੁੰਦੀ ਆ ਨਾ, ਉਹ ਜਿਹੜੀ ਸਾਡੀ ਛਾਤੀ ਦੇ ਵਿੱਚ ਬਲਗਮ ਜੰਮੀ ਹੁੰਦੀ ਆ ਨਾ, ਉਹਦਾ ਜਿਹੜਾ ਉਹਨੂੰ ਨਿ ਕੱਢਣ ਦਾ ਜਿਹੜਾ ਕੰਮ ਕਰਦੀ ਆ। ਇਸ ਲਈ ਕਾਲੀ ਮਿਰਚ ਦੀ ਚਾਹ ਜਿਹੜੀ ਆ ਇੱਕ ਦਿਨ ਵਿੱਚ ਇੱਕ ਵਾਰੀ ਬਣਾ ਕੇ ਜ਼ਰੂਰ ਪੀਣੀ ਚਾਹੀਦੀ ਆ। ਮੈਂ ਹਮੇਸ਼ਾ ਸਵੇਰ ਦੇ ਟਾਈਮ ਹੀ ਕਾਲੀ ਮਿਰਚ ਥੋੜ੍ਹੀ ਜਿਹੀ ਪਾ ਲੈਂਦੀ ਹਾਂ ਅਤੇ ਥੋੜ੍ਹੀ ਜਿਹੀ ਹਰੀ ਇਲਾਚੀ ਪਾ ਦਿੰਦੀ ਹਾਂ। ਬਾਕੀ ਸਾਰਾ ਦਿਨ ਜਿਹੜਾ ਆ ਉਹ ਸਿੰਪਲ ਚਾਹ ਹੀ ਬਣਦੀ ਆ। ਅਦਰਕ ਜਿਹੜਾ ਬਹੁਤ ਹੀ ਘੱਟ ਜਿਹੜਾ ਯੂਜ਼ ਕਰਦੇ ਹਾਂ ਕਦੇ ਕਦਾਏਂ। ਸੋ ਪਾਣੀ ਮੈਂ ਪੀ ਲਿਆ ਆ ਅਤੇ ਇੱਧਰ ਆ ਮੂੰਗੀ ਦਾਲ, ਮੂੰਗੀ ਦੀ ਦਾਲ ਦੀਆਂ ਪਿੰਨੀਆਂ ਜੋ ਕਿ ਬਹੁਤ ਹੀ ਟੇਸਟੀ ਆ। ਸੋ ਇੱਕ ਜਿਹੜਾ ਡੱਬਾ ਆਇਆ ਸੀ, ਇਨਵੀਟੇਸ਼ਨ ਆਇਆ ਸੀਗਾ, ਉਹਦੇ ਵਿੱਚ ਸਾਨੂੰ ਇਹ ਆਈਆਂ ਸੀਗੀਆਂ ਜੋ ਕਿ ਬਹੁਤ ਹੀ ਟੇਸਟੀ ਆ ਅਤੇ ਉਹ ਵੀ ਮੈਂ ਲੈ ਲਈ ਆ ਅਤੇ ਨਾਲ ਚਾਹ ਲੈ ਲਈ ਆ। ਸੋ ਅਸੀਂ ਜਿਹੜਾ ਆ ਉਹ ਜ਼ਿਆਦਾਤਰ ਜਿਹੜਾ ਆ ਉਹ ਸਟੀਲ ਦੇ ਗਲਾਸਾਂ ਵਿੱਚ ਚਾਹ ਪੀਣੀ ਹੀ ਪ੍ਰੈਫਰ ਕਰਦੇ ਹਾਂ, ਕਿਉਂਕਿ ਬਚਪਨ ਤੋਂ ਜਿਹੜਾ ਆ ਉਹ ਸਟੀਲ ਦੇ ਗਲਾਸਾਂ ਵਿੱਚ ਹੀ ਪੀਤੀ।
ਆਜਾ ਚਾਹ ਪੀ ਲੈ ਚਿੱਕੀ। ਚਿੱਕੀ ਚਾਹ ਪੀਣੀ? ਚਿੱਕੀ ਕਿੱਧਰ ਗਿਆ ਅਲੈਕਸ? ਅਲੈਕਸ, ਅਲੈਕਸ, ਇਹਨੂੰ ਮਾਰ। ਸੋ ਜਿੰਨੀ ਦੇਰ ਮੈਂ ਚਾਹ ਪੀਤੀ, ਕੋਈ ਵੀਹ ਪੱਚੀ ਮਿੰਟ ਲੱਗ ਗਏ ਹੋਣਗੇ। ਉਨੀ ਦੇਰ ਦੇ ਵਿੱਚ ਜਿਹੜਾ ਆਲੂ ਉਬਲ ਗਏ ਸੀਗੇ। ਫਿਰ ਮੈਂ ਆ ਕੇ ਪਹਿਲਾਂ ਆਟਾ ਗੁੰਨ ਲਿਆ, ਫਿਰ ਪਿਆਜ਼ ਕੱਟ ਲਿਆ, ਹਰੀ ਮਿਰਚ ਕੱਟ ਲਈ ਅਤੇ ਜਿਹੜਾ ਅਦਰਕ ਆ ਉਹਨਾਂ ਨੂੰ ਗ੍ਰੇਟ ਕਰ ਲਿਆ, ਕਿਉਂਕਿ ਮੇਰਾ ਜਿਹੜਾ ਬੇਟਾ ਆ ਉਹ ਅਦਰਕ ਵਾਲੀ ਜਿਹੜੀ ਆਲੂ ਵਾਲੀ ਰੋਟੀ ਵਿੱਚ ਅਦਰਕ ਪਸੰਦ ਨਹੀਂ ਕਰਦਾ, ਤਾਂ ਮੈਂ ਗ੍ਰੇਟ ਕਰਕੇ ਪਾ ਦਿੰਦੀ ਹਾਂ। ਸੋ ਆਲੂ ਜਿਹੜੇ ਆ ਉਹਨਾਂ ਨੂੰ ਮੈਂ ਛਿੱਲ ਲਿਆ ਆ ਅਤੇ ਜਿਹੜੀ ਬਾਰਿਸ਼ ਆ ਉਹ ਵੀ ਲਗਾਤਾਰ ਹੋ ਰਹੀ ਆ। ਮੈਂ ਜਦੋਂ ਵੀ ਆਲੂ ਵਾਲੀ ਰੋਟੀ ਬਣਾਉਂਦੀ ਹਾਂ ਨਾ, ਆਲੂਆਂ ਨੂੰ ਜਿਹੜਾ ਆ ਹਮੇਸ਼ਾ ਗਰਮ ਗਰਮ ਹੀ ਛਿੱਲ ਕੇ ਅਤੇ ਮੈਸ਼ ਕਰ ਲੈਂਦੀ ਹਾਂ। ਫਿਰ ਉਹਨਾਂ ਵਿੱਚ ਪਾ ਦਿੰਦੀ ਹਾਂ ਪਿਆਜ਼ ਕੱਟੇ ਹੋਏ ਅਤੇ ਹਰੀ ਮਿਰਚ। ਹਮੇਸ਼ਾ ਇੱਕ ਹੀ ਹਰੀ ਮਿਰਚ ਜਿਹੜਾ ਉਹ ਪਾਉਂਦੀ ਹਾਂ ਅਤੇ ਨਾਲ ਹੀ ਜਿਹੜਾ ਆ ਅਦਰਕ ਪਾ ਦਿੰਦੀ ਹਾਂ, ਅਗਰ ਹੋਵੇ। ਅਗਰ ਅਦਰਕ ਨਾ ਹੋਵੇ ਫਿਰ ਜਿਹੜਾ ਆ ਉਹ ਸੁੰਢ ਦਾ ਪਾਊਡਰ ਪਾ ਲਈਦਾ ਆ। ਨਮਕ ਪਾ ਦਿੱਤਾ ਆ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿੱਤਾ ਆ, ਭੁੰਨਿਆ ਹੋਇਆ ਜੀਰਾ ਪਾਇਆ ਆ, ਕਾਲੀ ਮਿਰਚ ਪਾਈ ਆ, ਅੰਬਚੂਰ ਪਾਊਡਰ ਪਾਇਆ ਆ, ਨਾਲ ਮੈਂ ਜਿਹੜਾ ਆ ਉਹ ਪੁਦੀਨੇ ਦਾ ਪਾਊਡਰ ਪਾਇਆ ਆ ਅਤੇ ਨਾਲ ਹੀ ਜਿਹੜੀ ਕਸੂਰੀ ਮੇਥੀ, ਸੁੱਕਾ ਧਨੀਆ। ਸੋ ਇਹ ਜਿਹੜੀਆਂ ਚੀਜ਼ਾਂ ਇਹ ਮੈਂ ਸਾਰੀਆਂ ਇਹਦੇ ਵਿੱਚ ਪਾ ਦਿੱਤੀਆਂ ਆ। ਆਲੂ ਵਾਲੀ ਰੋਟੀ ਜਿਹੜੀ ਆ ਨਾ, ਉਹਦਾ ਆਪਣਾ ਹੀ ਸਵਾਦ ਹੁੰਦਾ ਆ। ਤੁਸੀਂ ਇਹਦੇ ਵਿੱਚ ਕੋਈ ਵੀ ਇਨਗਰੀਡੀਐਂਟ ਪਾ ਲਓ, ਲਾਈਕ ਅਗਰ ਤੁਸੀਂ ਸੁੱਕੇ ਮਸਾਲੇ ਇਕੱਲੇ ਵੀ ਪਾ ਲਓ ਨਾ, ਤਦ ਵੀ ਜਿਹੜਾ ਆ ਨਾ ਲੂਣ ਮਿਰਚ ਮਸਾਲਾ ਪਾ ਕੇ, ਅੰਬਚੂਰ ਪਾ ਕੇ ਵੀ ਤੁਸੀਂ ਬਣਾ ਲਓਗੇ ਨਾ, ਤਦ ਵੀ ਜਿਹੜੀ ਰੋਟੀ ਆ ਬਹੁਤ ਸਵਾਦ ਬਣਦੀ ਆ। ਅਤੇ ਮੈਂ ਜਿਹੜਾ ਆ ਹਮੇਸ਼ਾ ਆਲੂਆਂ ਨੂੰ ਜਿਹੜਾ ਆ ਪੂਰੀ ਤਰ੍ਹਾਂ ਮੈਸ਼ ਨਹੀਂ ਕਰਦੀ। ਮੈਨੂੰ ਉਹਦੇ ਵਿੱਚ ਛੋਟੇ ਛੋਟੇ ਜਿਹੜੇ ਟੁਕੜੇ ਆ ਉਹ ਬਹੁਤ ਪਸੰਦ ਆ। ਜਦੋਂ ਅਸੀਂ ਰੋਟੀ ਬਣਾਉਂਦੇ ਹਾਂ ਨਾ, ਅਤੇ ਜਦੋਂ ਉਹਦੇ ਵਿੱਚ ਛੋਟੇ ਛੋਟੇ ਟੁਕੜੇ ਜਿਹੜੇ ਆ ਉਹ ਵੇਲਣੇ ਦਾ ਨਾਲ ਜਦੋਂ ਪ੍ਰੈਸ ਹੋ ਜਾਂਦੇ ਆ ਨਾ, ਅਤੇ ਫਿਰ ਜਦੋਂ ਰੋਟੀ ਦੇ ਵਿੱਚ ਉਹ ਆਉਂਦੇ ਆ ਨਾ, ਮੈਨੂੰ ਬਹੁਤ ਸਵਾਦ ਲੱਗਦੇ ਆ। ਸੋ ਮੈਂ ਹਮੇਸ਼ਾ ਜਿਹੜਾ ਆ ਉਹ ਆਲੂਆਂ ਨੂੰ ਜਿਹੜਾ ਮੈਸ਼ ਕਰ ਲੈਂਦੀ ਹਾਂ। ਫਿਰ ਜਿਹੜਾ ਆ ਇੱਕੋ ਹੀ ਪੇੜੇ ਵਿੱਚ ਜਿਹੜਾ ਭਰ ਕੇ ਆਲੂ ਵਾਲੀ ਰੋਟੀ ਜਿਹੜੀ ਬਣਾ ਲਈਦੀ ਆ। ਇੱਥੇ ਮੇਰਾ ਇੱਕ ਵਿਚਾਰ ਆ ਕਿ ਜੇ ਪਹਿਲੀ ਰੋਟੀ ਜਿਹੜੀ ਆ ਉਹ ਵਧੀਆ ਬਣ ਜਾਵੇ ਤਾਂ ਜਿਹੜੀਆਂ ਬਾਸ ਬਾਅਦ ਵਾਲੀਆਂ ਰੋਟੀਆਂ ਆ ਨਾ, ਉਹ ਚੰਗੀਆਂ ਨਹੀਂ ਬਣਦੀਆਂ। ਬਟ ਅੱਜ ਮੇਰੀ ਜਿਹੜੀ ਪਹਿਲੀ ਰੋਟੀ ਸੀ ਨਾ, ਉਹੀਓ ਥੋੜ੍ਹੀ ਜਿਹੀ ਫਟ ਗਈ ਸੀਗੀ। ਸੋ ਬਾਅਦ ਵਾਲੀਆਂ ਜਿਹੜੀਆਂ ਰੋਟੀਆਂ ਆ ਨਾ, ਉਹ ਬਹੁਤ ਵਧੀਆ ਬਣੀਆਂ ਸੀਗੀਆਂ। ਕਦੀ ਵੀ ਰੋਟੀ ਜਿਹੜੀ ਆ ਉਹ ਫਟਦੀ ਨਹੀਂ ਆ। ਬਟ ਕਈ ਵਾਰ ਹੁੰਦਾ ਹੈ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਨਾ ਕਿ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਨਹੀਂ ਕਰਦੀ, ਉਹਦੇ ਵਿੱਚ ਛੋਟੇ ਛੋਟੇ ਜਿਹੜੇ ਟੁਕੜੇ ਉਹ ਰੱਖਦੀ ਹਾਂ। ਸੋ ਜਦੋਂ ਕਈ ਵਾਰ ਟੁਕੜੇ ਜਿਹੜੇ ਕੰਡੇ ਵਿੱਚ ਆ ਜਾਂਦੇ ਆ ਨਾ, ਉਦੋਂ ਫਿਰ ਜਿਹੜੀ ਰੋਟੀ ਟੁੱਟ ਜਾਂਦੀ ਆ। ਵੈਸੇ ਕਦੀ ਇਸ ਤਰ੍ਹਾਂ ਨਹੀਂ ਹੋਇਆ ਕਿ ਰੋਟੀ ਟੁੱਟ ਜਾਵੇ, ਰੋਟੀ ਹਮੇਸ਼ਾ ਬਹੁਤ ਵਧੀਆ ਬਣਦੀ ਆ। ਸੋ ਹਮੇਸ਼ਾ ਜਦੋਂ ਵੀ ਆਲੂ ਵਾਲੀ ਰੋਟੀ ਬਣਾਓ ਨਾ, ਤਾਂ ਉਹਨੂੰ ਜਿਹੜਾ ਆ ਮੀਡੀਅਮ ਸੇਕ ਦੇ ਉੱਤੇ ਹੀ ਥੋੜ੍ਹਾ ਥੋੜ੍ਹਾ ਘਿਓ ਲਾ ਕੇ ਜਿਹੜਾ ਸੇਕਣਾ ਚਾਹੀਦਾ ਹੈ ਅਤੇ ਰੋਟੀ ਜਿਹੜੀ ਆ ਬਹੁਤ ਹੀ ਟੇਸਟੀ ਬਣਦੀ ਆ। ਸੋ ਮੈਂ ਜਿਹੜਾ ਆ ਹਮੇਸ਼ਾ ਚਾਹ ਦੇ ਨਾਲ ਹੀ ਆਲੂ ਵਾਲੀ ਰੋਟੀ ਖਾਣੀ ਪਸੰਦ ਕਰਦੀ ਹਾਂ। ਸੋ ਜਦੋਂ ਬ੍ਰੇਕਫਾਸਟ ਕੀਤਾ ਨਾ, ਉਸ ਤੋਂ ਬਾਅਦ ਜਿਹੜਾ ਆ ਉਹ ਧੁੱਪ ਲੱਗ ਗਈ ਸੀਗੀ ਅਤੇ ਮੈਂ ਜਿਹੜਾ ਉਹ ਕੱਪੜੇ ਧੋਤੇ ਸੀਗੇ। ਵੈਸੇ ਮੈਂ ਕੱਪੜੇ ਜਿਹੜਾ ਸ਼ੈੱਡ ਵਿੱਚ ਪਾ ਦਿੰਦੀ ਹਾਂ, ਬਟ ਮੈਂ ਜਿਹੜਾ ਉਹ ਬਾਹਰ ਹੀ ਪਾ ਦਿੱਤੇ ਸੀਗੇ ਅਤੇ ਮੈਂ ਕਿਹਾ ਸੋ ਮੈਂ ਸੋਚਿਆ ਸੀ ਕਿ ਧੁੱਪ ਨਿਕਲੇ, ਬਹੁਤ ਹੀ ਵਧੀਆ ਧੁੱਪ ਲੱਗੀ ਸੀਗੀ। ਪਰ ਬਾਅਦ ਵਿੱਚ ਜਿਹੜਾ ਹੈ ਨਾ ਉਹ ਦੇਖੋ ਤੁਸੀਂ, ਇੱਕ ਪਾਸੇ ਬਹੁਤ ਜ਼ਿਆਦਾ ਬੱਦਲ ਸੀਗਾ ਅਤੇ ਇੱਕ ਪਾਸੇ ਬਿਲਕੁਲ ਹੀ ਆਸਮਾਨ ਜਿਹੜਾ ਉਹ ਸਾਫ਼ ਸੀਗਾ। ਅਤੇ ਮੈਂ ਕੋਈ ਅੱਧਾ ਘੰਟਾ ਜਿਹੜਾ ਆ ਨਾ ਇਹੀ ਸੋਚਦੀ ਰਹੀ ਕਿ ਮੈਂ ਕੱਪੜੇ ਬਾਹਰ ਰਹਿਣ ਦੇਵਾਂ ਕਿ ਅੰਦਰ ਰਹਿਣ ਦੇਵਾਂ। ਹਾਂ, ਫਿਰ ਮੈਂ ਕਾਫੀ ਦੇਰ ਸੋਚਣ ਤੋਂ ਬਾਅਦ ਉੱਧਰੋਂ ਮੈਂ ਲੰਚ ਦਾ ਟਾਈਮ ਹੋ ਗਿਆ ਸੀਗਾ, ਤਿੰਨ ਵੱਜ ਗਏ ਅਤੇ ਫਾਈਨਲੀ ਮੈਂ ਸੋਚਿਆ ਕਿ ਸਭ ਤੋਂ ਸੋ ਵਧੀਆ ਤਰੀਕਾ ਆਹੀ ਆ ਕਿ ਮੈਂ ਜਿਹੜਾ ਇਹਨਾਂ ਨੂੰ ਸ਼ੈੱਡ ਦੇ ਵਿੱਚ ਪਾ ਦੇਵਾਂ, ਮੈਂ ਵੀ ਟੈਨਸ਼ਨ ਫਰੀ ਹੋ ਜਾਵਾਂਗੀ, ਆਪੇ ਸੁੱਕਦੇ ਰਹਿਣਗੇ, ਚਾਹੇ ਧੁੱਪ ਨਿਕਲੇ ਚਾਹੇ ਨਾ ਨਿਕਲੇ। ਔਰ ਫਿਰ ਮੈਂ ਜਿਹੜਾ ਆ ਅੱਧਾ ਪੌਣਾ ਘੰਟਾ ਇੱਧਰ ਉੱਧਰ ਵੇਖ ਕੇ, ਪਹਿਲਾਂ ਕੋਠੇ 'ਤੇ ਵੇਖਿਆ ਕਿ ਬੱਦਲ ਆ ਰਿਹਾ ਹੈ ਕਿ ਨਹੀਂ ਆ ਰਿਹਾ, ਅਤੇ ਫਿਰ ਹਾਰ ਕੇ ਮੈਂ ਜਿਹੜਾ ਆ ਸਾਰੇ ਕੱਪੜੇ ਅੰਦਰ ਸੁੱਕਣੇ ਪਾ ਹੀ ਦਿੱਤੇ, ਕਿਉਂਕਿ ਮੈਨੂੰ ਐਵੇਂ ਲੱਗਣ ਲੱਗ ਗਿਆ ਸੀਗਾ ਜਿਹੜਾ ਬੱਦਲ ਆ ਨਾ ਬਹੁਤ ਜ਼ਿਆਦਾ ਘੁਲਣ ਲੱਗ ਗਿਆ ਆ, ਕਿਉਂਕਿ ਇੱਕ ਪਾਸੇ ਤਾਂ ਬਹੁਤ ਜ਼ਿਆਦਾ ਆਸਮਾਨ ਸਾਫ਼ ਸੀਗਾ ਅਤੇ ਇੱਕ ਪਾਸੇ ਜਿਹੜਾ ਆ ਉਹ ਬਹੁਤ ਜ਼ਿਆਦਾ ਬੱਦਲ ਸੀਗਾ। ਜਦੋਂ ਇਹ ਜਿਹੜੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਆ, ਕੱਪੜੇ ਧੋਵੋ ਅਤੇ ਫਿਰ ਉਹਨਾਂ ਨੂੰ ਸੁਕਾਉਣਾ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਅਤੇ ਸਾਡੇ ਵਰਗਿਆਂ ਲਈ ਤਾਂ ਬਹੁਤ ਔਖਾ ਹੁੰਦਾ ਹੈ, ਕਿਉਂਕਿ ਅਸੀਂ ਜਿਹੜੇ ਆ ਉਹ ਸਾਨੂੰ ਕੋਠੇ 'ਤੇ ਜਾ ਕੇ ਜਿਹੜਾ ਆ ਉਹ ਕੱਪੜੇ ਸੁੱਕਣੇ ਪਾਉਣੇ ਪੈਂਦੇ ਆ ਅਤੇ ਫਿਰ ਜਦੋਂ ਕਈ ਵਾਰੀ ਮੀਂਹ ਆਏ ਦਾ ਪਤਾ ਵੀ ਨਹੀਂ ਲੱਗਦਾ ਅਤੇ ਭੱਜ ਕੇ ਜਾ ਕੇ ਜਿਹੜਾ ਉਹ ਕੱਪੜੇ ਲਾਹੁਣੇ ਪੈਂਦੇ ਆ। ਸੋ ਇਸੇ ਕਰਕੇ ਮੈਂ ਸੋਚਿਆ ਕਿ ਫਿਰ ਅਗਰ ਮੈਨੂੰ ਨਾ ਪਤਾ ਲੱਗਾ ਕਿ ਬਾਰਿਸ਼ ਹੋ ਗਈ ਆ ਤਾਂ ਮੈਨੂੰ ਫਿਰ ਭੱਜਣਾ ਪੈਣਾ ਆ, ਇਸੇ ਕਰਕੇ ਮੈਂ ਜਿਹੜਾ ਉਹ ਕੱਪੜੇ ਫਿਰ ਜਿਹੜਾ ਉਹ ਸ਼ੈੱਡ ਵਿੱਚ ਪਾ ਦਿੱਤੇ। ਸੋ ਚੰਗੇ ਵੇਲੇ ਜਿਹੜਾ ਆ ਉਹ ਮੈਂ ਕੱਪੜੇ ਜਿਹੜੇ ਆ ਉਹ ਅੰਦਰ ਪਾ ਦਿੱਤੇ ਸ਼ੈੱਡ ਵਿੱਚ। ਹੁਣ ਜਿਹੜਾ ਆ ਉਹ ਕੋਈ ਪੰਜ ਵਜੇ ਦਾ ਟਾਈਮ ਆ, ਜਦੋਂ ਮਤਲਬ ਕਿ ਇੱਕਦਮ ਨਾ ਬਹੁਤ ਹੀ ਤੇਜ਼ ਹਵਾ ਦੀ ਆਵਾਜ਼ ਜਿਹੜੀ ਆਉਣੀ ਸ਼ੁਰੂ ਹੋ ਗਈ ਸੀਗੀ ਅਤੇ ਜਿਹੜੀਆਂ ਕੋਠੇ 'ਤੇ ਟੀਨਾਂ ਪਾਈਆਂ ਸੀ ਨਾ, ਉਹਨਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਜਦੋਂ ਕੋਠੇ ਦੇ ਉੱਤੇ ਆ ਕੇ ਵੇਖਿਆ ਨਾ, ਇੰਨੀ ਜ਼ਿਆਦਾ ਕਾਲੀ ਘਟਾ ਚੜ੍ਹੀ ਹੋਈ ਸੀ ਨਾ, ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਸੀਗੀ। ਸੋ ਸਾਡੇ ਜਿਹੜਾ ਦਿਨੇ ਥੋੜ੍ਹੇ ਥੋੜ੍ਹੇ ਜਿਹੜੇ ਗੜੇ ਪਏ ਸੀਗੇ, ਫਿਰ ਬਾਅਦ ਵਿੱਚ ਪਤਾ ਲੱਗਾ ਕਿ ਰਾਜਾ ਸਾਂਸੀ ਅਜਨਾਲੇ ਵਾਲੀ ਸਾਈਡ ਦੇ ਉੱਤੇ ਨਾ ਬਹੁਤ ਜ਼ਿਆਦਾ ਗੜੇ ਪਏ ਆ, ਐਵੇਂ ਗੜੇ ਪਏ ਆ ਜਿਵੇਂ ਬਰਫ਼ ਪਈ ਹੁੰਦੀ ਆ।
ਉਹ ਆ ਕਿੰਨੀ ਤੇਜ਼ ਹੋ ਗਈ ਅਮਾ, ਬਿਜਲੀ ਲਿਸ਼ਕਦੀ ਵੀ, ਚਲੀਏ ਫਿਰ। ਆ ਚੱਲ ਪੋਈ ਨੇ ਉੱਡ ਕੇ ਵੱਜ।
ਰਸਤੇ ਆ ਜਾ। ਮੈਂ ਚੱਲਾਂ ਉਧਰ, ਆ ਜਾਓ। ਇੱਧਰ ਹੀ ਆ ਜਾਣਾ।
ਇਹ ਜਿਹੜੀ ਵੀਡੀਓ ਆ, ਇਹ ਅਗਲੇ ਦਿਨ ਦੀ ਆ। ਜਿਵੇਂ ਕਿ ਮੈਂ ਕੱਪੜੇ ਧੋਤੇ ਸੀ ਨਾ, ਅਤੇ ਅਗਲੇ ਦਿਨ ਜਿਹੜੀ ਆ ਉਹ ਧੁੱਪ ਲੱਗ ਗਈ ਸੀਗੀ ਅਤੇ ਕੱਪੜੇ ਜਿਹੜੇ ਚੰਗੀ ਤਰ੍ਹਾਂ ਸੁੱਕ ਗਏ ਸੀ। ਅਤੇ ਇਹ ਪੈਂਟ ਵੀ ਮੈਂ ਧੋਤੀ ਸੀ। ਇਸ ਪੈਂਟ ਨੂੰ ਮੈਂ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖਿਆ ਸੀ, ਸਰਫ ਵਿੱਚ, ਫਿਰ ਬਰੱਸ਼ ਲਗਾ ਕੇ ਮਸ਼ੀਨ ਵਿੱਚ ਪਾ ਦਿੱਤਾ ਸੀਗਾ। ਪੈਂਟ ਸਾਰੀ ਚੰਗੀ ਤਰ੍ਹਾਂ ਸਾਫ਼ ਹੋ ਗਈ ਸੀ, ਬਟ ਇਹਦੇ ਉੱਤੇ ਆਹ ਜਿਹੜਾ ਗਰੀਸ ਦਾ ਦਾਗ ਆ ਨਾ, ਇਹ ਲੱਗ ਗਿਆ ਸੀਗਾ। ਸੋ ਇਹਨੂੰ ਸਾਫ਼ ਕਰਨ ਲਈ ਮੈਂ ਜਿਹੜਾ ਆ ਉਹ ਸਰ੍ਹੋਂ ਦਾ ਤੇਲ ਲੈ ਲਿਆ ਆ ਅਤੇ ਸਰ੍ਹੋਂ ਦੇ ਤੇਲ ਨੂੰ ਜਿਹੜਾ ਆ ਇਹਦੇ ਉੱਤੇ ਡਾਇਰੈਕਟ ਪਾ ਦੇਣਾ ਆ, ਮਤਲਬ ਕਿ ਬਿਲਕੁਲ ਇਹਦੇ ਉੱਤੇ ਸਿੱਧਾ ਪਾ ਦੇਣਾ, ਇਹਨੂੰ ਗਿੱਲਾ ਨਹੀਂ ਕਰਨਾ। ਇਹਦੇ ਉੱਤੇ ਹੀ ਜਿਹੜਾ ਆ ਉਹ ਇਸ ਤਰ੍ਹਾਂ ਹੀ ਜਿਹੜਾ ਸਰ੍ਹੋਂ ਦਾ ਤੇਲ ਆ ਉਹ ਪਾ ਦੇਣਾ ਆ। ਇਹ ਇੱਕ ਬਹੁਤ ਹੀ ਵਧੀਆ ਤਰੀਕਾ ਆ ਗਰੀਸ ਦੀ ਕਾਲਖ ਉਤਾਰਨ ਲਈ। ਕੋਈ ਵੀ ਤੁਸੀਂ ਦਾਗ ਆ, ਉਹਦੇ ਉੱਤੇ ਇਹਨੂੰ ਟਰਾਈ ਕਰ ਸਕਦੇ ਹੋ। ਇਹ ਕਾਫੀ ਤਰ੍ਹਾਂ ਦੇ ਜਿਹੜੇ ਦਾਗ ਮੋਸਟਲੀ ਉਤਰ ਹੀ ਜਾਂਦੇ ਆ। ਸੋ ਤੇਲ ਪਾਉਣ ਤੋਂ ਬਾਅਦ ਮੈਂ ਲੈ ਲਿਆ ਆ ਦੇਸੀ ਸਾਬਣ ਅਤੇ ਇਹਨੂੰ ਜਿਹੜਾ ਆ ਇਹਦੇ ਉੱਤੇ ਰਗੜ ਦੇਣਾ ਆ ਅਤੇ ਰਗੜਨ ਤੋਂ ਬਾਅਦ ਜਿਹੜਾ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਆ। ਅਸੀਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀ ਨਾ, ਉਦੋਂ ਸਾਈਕਲ ਦੇ ਉੱਤੇ ਜਾਂਦੇ ਹੁੰਦੇ ਸੀ ਸਕੂਲ, ਅਤੇ ਜਿਹੜੇ ਸਾਈਕਲ ਦੀ ਚੇਨ ਹੁੰਦੀ ਸੀ ਨਾ, ਉਹਦੇ ਜਿਹੜੀ ਕਾਲਖ ਆ ਨਾ ਉਹ ਪੌਂਚਿਆਂ ਨੂੰ ਲੱਗ ਜਾਂਦੀ ਹੁੰਦੀ ਸੀਗੀ। ਪੈਚ ਜਿਹੜੇ ਸਲਵਾਰ ਦੇ ਪੌਂਚੇ ਹੁੰਦੇ ਸੀ ਨਾ, ਬੋਟਮ ਦੇ ਪੌਂਚੇ, ਉਹਨਾਂ ਨੂੰ ਲੱਗ ਜਾਂਦੀ ਹੁੰਦੀ ਸੀਗੀ। ਅਤੇ ਸਾਡੀ ਜਿਹੜੀ ਬੋਟਮਸ ਹੁੰਦੀਆਂ ਸੀ ਸਲਵਾਰਾਂ, ਉਹ ਵਾਈਟ ਕਲਰ ਦੀ ਹੁੰਦੀ ਸੀ, ਵਾਈਟ ਯੂਨੀਫਾਰਮ ਹੁੰਦੀ ਸੀਗੀ। ਸੋ ਫਿਰ ਉਹ ਜਿਹੜੀ ਕਾਲਖ ਆ ਉਹ ਮਿੱਟੀ ਦੇ ਤੇਲ ਦੇ ਨਾਲ ਜਦੋਂ ਉਤਾਰਦੇ ਸੀ ਨਾ, ਤਾਂ ਉਹ ਕਈ ਵਾਰੀ ਫੈਲ ਜਾਂਦੀ ਸੀਗੀ। ਸੋ ਇਹ ਜਿਹੜਾ ਤਰੀਕਾ ਆ ਸਭ ਤੋਂ ਬੈਸਟ ਆ। ਬਸ ਸਰ੍ਹੋਂ ਦਾ ਤੇਲ ਲਗਾਓ, ਉਹਦੇ ਉੱਤੇ ਦੇਸੀ ਸਾਬਣ ਲਾਓ ਅਤੇ ਬਹੁਤ ਹੀ ਜਲਦੀ ਜਿਹੜੀ ਕਾਲਖ ਆ ਮਲਣ ਦੇ ਨਾਲ ਹੀ ਉਤਰ ਜਾਂਦੀ ਆ ਅਤੇ ਜ਼ਿਆਦਾ ਐਫਰਟ ਕਰਨ ਦੀ ਲੋੜ ਨਹੀਂ ਪੈਂਦੀ, ਜ਼ਿਆਦਾ ਮਿਹਨਤ ਦੀ ਲੋੜ ਨਹੀਂ ਪੈਂਦੀ। ਤੁਸ ਮਤਲਬ ਕਿ ਹੋਰ ਵੀ ਮੈਂ ਇੱਕ ਵਾਰ ਇੱਕ ਦੋ ਤਰ੍ਹਾਂ ਦੇ ਜਿਹੜੇ ਦਾਗ ਆ ਇਹਦੇ ਨਾਲ ਉਤਾਰੇ ਸੀਗੇ, ਮੈਨੂੰ ਹੁਣ ਯਾਦ ਨਹੀਂ ਆ। ਇੱਕ ਵਾਰ ਮੇਰੇ ਬੇਟੇ ਨੇ ਵਿਆਹ 'ਤੇ ਜਾਣਾ ਸੀਗਾ, ਉਹਨੇ ਆਪਣੇ ਸਾਰੇ ਕੱਪੜੇ ਜਿਹੜੇ ਆ ਉਹ ਇਸ ਤਰ੍ਹਾਂ ਕਾਲੇ ਕਰ ਲਏ ਸੀਗੇ। ਤਾਂ ਅਸੀਂ ਜਿਹੜਾ ਉਸੇ ਟਾਈਮ ਇੱਦਾਂ ਹੀ ਸਰ੍ਹੋਂ ਦੇ ਤੇਲ ਅਤੇ ਦੇਸੀ ਸਾਬਣ ਦੇ ਨਾਲ ਜਿਹੜੇ ਕੱਪੜੇ ਸਾਫ਼ ਕਰਕੇ ਉਹਨੂੰ ਸੁਕਾ ਕੇ ਫਿਰ ਪਾ ਕੇ ਖੜ੍ਹਿਆ ਸੀਗਾ। ਅਤੇ ਇਸ ਤੋਂ ਬਾਅਦ ਜਿਹੜਾ ਆ ਜਦੋਂ ਤੁਸੀਂ ਤੇਲ ਲਗਾ ਲਿਆ, ਦੇਸੀ ਸਾਬਣ ਲਗਾ ਲਿਆ ਨਾ, ਫਿਰ ਉਹਨੂੰ ਜਿਹੜਾ ਪਾਣੀ ਨਾਲ ਧੋ ਦੇਣਾ ਆ ਅਤੇ ਸੁਕਾ ਲੈਣਾ ਆ ਅਤੇ ਦਾਗ ਜਿਹੜਾ ਆਰਾਮ ਨਾਲ ਜਿਹੜਾ ਉਤਰ ਜਾਂਦਾ ਆ ਅਤੇ ਕੋਈ ਵੀ ਇਹਦੇ ਉੱਤੇ ਤੇਲ ਦਾ ਦਾਗ, ਜਿਹੜਾ ਅਸੀਂ ਤੇਲ ਸਰ੍ਹੋਂ ਦਾ ਪਾਇਆ ਹੈ ਨਾ, ਉਹਦਾ ਵੀ ਦਾਗ ਨਹੀਂ ਲੱਗਦਾ। ਸੋ ਇੱਕ ਬਹੁਤ ਹੀ ਵਧੀਆ ਜਿਹੜਾ ਆ ਉਹ ਤਰੀਕਾ ਆ ਕੋਈ ਵੀ ਦਾਗ ਉਤਾਰਨ ਦਾ। ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਸੋ I hope ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।